ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਜ਼ਿਮੀਂਦਾਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਕਿਸਾਨ ਭਰਾ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਕਿਸਾਨ ਭਰਾਵੋ ਆਪਾਂ ਗੱਲ ਕਰਨੀ ਆ, ਝੋਨਾ ਲਾਉਣ ਤੋਂ ਬਾਅਦ ਕਿੰਨੇ ਦਿਨ ਝੋਨੇ ਦੇ ਵਿੱਚ ਪਾਣੀ ਖੜ੍ਹਾ ਰਹਿਣਾ ਜ਼ਰੂਰੀ ਹੈ ਤੇ ਕਿੰਨੇ ਦਿਨ ਬਾਅਦ ਆਪਾਂ ਨੂੰ ਪਾਣੀ ਖੇਤ ਦੇ ਵਿੱਚੋਂ ਸੁਕਾ ਦੇਣਾ ਚਾਹੀਦਾ ਹੈ। ਤੇ ਜਿਹੜੇ ਝੋਨੇ ਹੁਣ ਪੈਂਤੀ ਚਾਲੀ ਦਿਨ ਦੇ ਹੋ ਗਏ ਆ, ਉਹਨਾਂ ਦੇ ਵਿੱਚ ਆਪਾਂ ਨੂੰ ਹੁਣ ਪਾਣੀ ਕਿਸ ਤਰੀਕੇ ਦੇ ਨਾਲ ਖੜ੍ਹਾ ਰੱਖੀਏ ਜਾਂ ਫਿਰ ਸੁਕਾ ਦਈਏ, ਤੇ ਪਾਣੀ ਕਿਵੇਂ ਆਪਾਂ ਹੁਣ ਝੋਨੇ ਦੇ ਵਿੱਚ ਮੈਨੇਜਮੈਂਟ ਪਾਣੀ ਦੀ ਕਰਨੀ ਹੈ, ਕਿਸ ਤਰੀਕੇ ਦੇ ਨਾਲ ਪਾਣੀ ਲਾਉਣਾ ਹੈ। ਅੱਜ ਆਪਾਂ ਵੀਡੀਓ ਦੇ ਵਿੱਚ ਸਿਰਫ ਤੁਹਾਨੂੰ ਝੋਨੇ ਦੇ ਪਾਣੀ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਦੇ ਨਾਲ ਬਣੇ ਰਹੋ, ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਬੈਲ ਦਾ ਬਟਨ ਪ੍ਰੈਸ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਕਿਸਾਨ ਭਰਾਵੋ, ਹੁਣ ਜਿਹੜੇ ਝੋਨੇ ਨੇ, ਕੋਈ ਵੀ ਤੁਹਾਡੀ ਕਿਸਮ ਹੈ, ਪੀ ਆਰ ਇੱਕ ਸੌ ਛੱਬੀ ਕਿਸਮ ਹੈ, ਬਾਸਮਤੀ ਕਿਸਮ ਹੈ ਤੇ ਲੇਟ ਵਾਲੀ ਪੂਸ਼ਾ ਵਰਗੀ ਤੁਹਾਡੀ ਕੋਈ ਵੀ ਕਿਸਮ ਹੈ ਕਿਸਾਨ ਭਰਾਵੋ, ਝੋਨੇ ਦੇ ਵਿੱਚ ਜਿਹੜਾ ਪਾਣੀ ਆਪਾਂ ਖੜ੍ਹਾ ਰੱਖਣ ਦਾ ਪ੍ਰੋਸੈਸ ਸਿਰਫ ਇੰਨਾ ਹੁੰਦਾ ਕਿਸਾਨ ਭਰਾਵੋ, ਇੱਕ ਤਾਂ ਨਦੀਨਾਂ ਦੇ ਲਈ ਹੁੰਦਾ ਵੀ ਜੇ ਪਾਣੀ ਆਪਣੇ ਸੁੱਕ ਗਿਆ ਝੋਨੇ ਦੇ ਵਿੱਚ ਤਾਂ ਨਦੀਨਾਂ ਦੀ ਸਮੱਸਿਆ ਬਹੁਤ ਜ਼ਿਆਦਾ ਖੇਤ ਦੇ ਵਿੱਚ ਆਉਂਦੀ ਹੈ, ਕਿਉਂਕਿ ਸਿੱਧੀ ਬਿਜਾਈ ਦੇ ਵਿੱਚ ਤੁਸੀਂ ਦੇਖਿਆ ਹੀ ਹੈ ਵੀ ਨਦੀਨ ਬਹੁਤ ਜ਼ਿਆਦਾ ਉੱਗ ਜਾਂਦੇ ਨੇ, ਫਿਰ ਕੰਟਰੋਲ ਕਰਨੇ ਔਖੇ ਹੋ ਜਾਂਦੇ। ਇਸ ਕਰਕੇ ਆਪਾਂ ਨੂੰ ਜਿਹੜਾ ਕਿਸਾਨ ਭਰਾਵੋ ਪੱਚੀ ਤੋਂ ਤੀਹ ਦਿਨ ਝੋਨੇ ਦੇ ਵਿੱਚ ਸਿਰਫ ਪਾਣੀ ਖੜ੍ਹਾ ਰਹਿਣਾ ਜ਼ਰੂਰੀ ਹੈ। ਉਹ ਵੀ ਕਿਸਾਨ ਭਰਾਵੋ ਆਪਾਂ ਨੇ ਪਾਣੀ ਭਰ ਕੇ ਨਹੀਂ ਦੇਣਾ ਝੋਨੇ ਨੂੰ ਵੀ ਹਰ ਟਾਈਮ ਕਿਆਰੇ ਫੁੱਲ ਹੋ ਰਹੇ, ਪਤਲਾ ਪਤਲਾ ਆਪਾਂ ਸਾਰੇ ਖੇਤ ਦੇ ਵਿੱਚ ਪਾਣੀ ਪਤਲਾ ਪਤਲਾ ਖੜ੍ਹਾ ਰਹੇ। ਇਸ ਤਰੀਕੇ ਦੇ ਨਾਲ ਝੋਨੇ ਦੇ ਵਿੱਚ ਆਪਾਂ ਪੱਚੀ ਤੋਂ ਤੀਹ ਦਿਨ ਪਾਣੀ ਖੜ੍ਹਾ ਰੱਖਣਾ, ਤੁਹਾਡੀ ਕੋਈ ਵੀ ਕਿਸਮ ਹੈ। ਤੇ ਅਠਾਈ ਤੀਹ ਦਿਨਾਂ 'ਤੇ ਜਾ ਕੇ ਜਿਹੜਾ ਝੋਨਾ ਇੱਕ ਮਹੀਨੇ ਦਾ ਹੋ ਗਿਆ ਹੈ ਜਾਂ ਫਿਰ ਤੁਹਾਡਾ ਝੋਨਾ ਹੋਣ ਵਾਲਾ ਹੈ, ਉਹਦੇ ਵਿੱਚ ਕਿਸਾਨ ਭਰਾਵੋ ਬਿਲਕੁਲ ਵੀ ਪਾਣੀ ਆਪਾਂ ਖੜ੍ਹਾ ਨਹੀਂ ਰੱਖਣਾ, ਕਿਉਂਕਿ ਜੇ ਆਪਾਂ ਪਾਣੀ ਖੜ੍ਹਾ ਰੱਖਾਂਗੇ ਤਾਂ ਆਪਣੇ ਖੇਤ ਦੇ ਵਿੱਚ ਬਿਮਾਰੀ ਵੱਧ ਆਊਗੀ ਅਤੇ ਇੱਕ ਤੁਹਾਡਾ ਜਿਹੜਾ ਝੋਨਾ ਹੈ ਗਰੋਥ ਘੱਟ ਕਰੂਗਾ, ਕਿਉਂਕਿ ਜਦੋਂ ਤੁਸੀਂ ਇੱਕ ਮਹੀਨੇ ਬਾਅਦ ਤੁਸੀਂ ਪਾਣੀ ਨੂੰ ਬਿਲਕੁਲ ਖੇਤ ਦੇ ਵਿੱਚੋਂ ਸੁਕਾ ਦਿਓਗੇ, ਫਿਰ ਨਵਾਂ ਪਾਣੀ ਜਦੋਂ ਤੁਸੀਂ ਖੇਤ ਨੂੰ ਹਵਾ ਲੱਗੂਗੀ, ਜੜ੍ਹਾਂ ਨੂੰ ਹਵਾ ਲੱਗੂਗੀ, ਇੱਕ ਤੁਸੀਂ ਦੇਖੋਗੇ ਜਿਹੜੀਆਂ ਜੜ੍ਹਾਂ ਹੁੰਦੀਆਂ ਬੂਟੇ ਦੀਆਂ, ਜਦੋਂ ਤੁਸੀਂ ਪਾਣੀ ਸੁਕਾ ਦਿੰਦੇ ਆ, ਉੱਪਰ ਧਰਤੀ ਦੇ ਵਿੱਚ ਆ ਦੇਖੋ ਚਿੱਟੀ ਚਿੱਟੀ ਦਿਖ ਰਹੀ ਹੋਊਗੀ, ਜੜ੍ਹਾਂ ਦਾ ਵਿਕਾਸ ਵੱਧ ਹੁੰਦਾ, ਜੜ੍ਹਾਂ ਫੁੱਲਣਗੀਆਂ ਤਾਂ ਬੂਟਾ ਵੱਧ ਵੱਜੂਗਾ ਅਤੇ ਗਰੋਥ ਵਧੀਆ ਹੋਊਗੀ ਅਤੇ ਕੱਦ ਐਨ ਪੂਰਾ ਐਨ ਵਧੀਆ, ਝੋਨੇ ਦਾ ਰੰਗ ਰੂਪ ਇੱਕ ਬਰਾਬਰ ਹੋ ਜਾਊਗਾ। ਇਸ ਕਰਕੇ ਜਿਹੜਾ ਜਿਹੜੇ ਹੁਣ ਝੋਨੇ ਤੀਹ ਦਿਨ ਤੋਂ ਉੱਪਰ ਹੋ ਗਏ ਆ, ਪੈਂਤੀ ਚਾਲੀ ਦਿਨਾਂ ਦੇ ਹੋ ਗਏ ਆ, ਉਹਨਾਂ ਦੇ ਵਿੱਚ ਕਿਸਾਨ ਭਰਾਓ ਬਿਲਕੁਲ ਪਾਣੀ ਸੁਕਾ ਦਿਓ ਅਤੇ ਪਾਣੀ ਸੁਕਾ ਕੇ ਇੱਕ ਵਾਰ ਐਨ ਤੁਸੀਂ ਵਿੱਚ ਪੈਰ ਖੜ੍ਹਨਾ ਚਾਹੀਦਾ, ਖੁੱਭਣਾ ਨਹੀਂ ਚਾਹੀਦਾ। ਫਿਰ ਤੁਸੀਂ ਝੋਨਾ ਦੇਖਿਓ ਤੁਹਾਡਾ ਕਿਸ ਤਰੀਕੇ ਦਾ ਝੋਨਾ ਇੱਕ ਨੰਬਰ ਝੋਨਾ ਚੱਲੂਗਾ, ਇੱਕ ਬਰਾਬਰ ਹੋ ਜਾਊਗਾ। ਜਿਹੜੀਆਂ ਤੁਹਾਡੀਆਂ ਦੋਗੀਆਂ ਨੇ ਉੱਚੀਆਂ ਨੀਵੀਆਂ ਹੋਈਆਂ ਹੋਈਆਂ, ਉਹ ਵੀ ਸਾਰੀਆਂ ਬਰਾਬਰ ਹੋ ਜਾਣਗੀਆਂ।
ਚਾਹੇ ਤੁਹਾਡੀ ਬਾਸਮਤੀ ਕਿਸਮ ਹੈ ਤੋਂ ਚਾਹੇ ਪੀ ਆਰ ਕਿਸਮ ਹੈ। ਹੁਣ ਆਪਾਂ ਆਪਣੇ ਝੋਨੇ ਦੇ ਵਿੱਚ ਆਪਣਾ ਚਾਲੀ ਦਿਨ ਦਾ ਝੋਨਾ ਹੋ ਗਿਆ ਅਤੇ ਆਪਾਂ ਤੀਹ ਦਿਨ 'ਤੇ ਜਾ ਕੇ ਪਾਣੀ ਸੁਕਾਤਾ ਸੀ ਅਤੇ ਸੁੱਕਣ ਤੋਂ ਬਾਅਦ ਇੱਕ ਪਾਣੀ ਦੇ ਤਾ ਅਤੇ ਹੁਣ ਫੇਰ ਪਾਣੀ ਵਿੱਚ ਹੈ ਨਹੀਂ। ਅਤੇ ਇਹ ਤੋਂ ਬਾਅਦ ਜਦੋਂ ਪਾਣੀ ਤੁਹਾਡਾ ਝੋਨੇ ਦੇ ਵਿੱਚ ਸੁੱਕ ਗਿਆ, ਆਪਾਂ ਪਾਣੀ ਖੜ੍ਹਾ ਨਹੀਂ ਰੱਖਣਾ ਝੋਨੇ ਦੇ ਵਿੱਚ। ਤੁਸੀਂ ਆਪਣੀ ਜ਼ਮੀਨ ਦੇ ਹਿਸਾਬ ਦੇ ਨਾਲ ਬਸ ਝੋਨੇ ਲਈ ਆਪਾਂ ਜੜ੍ਹ ਗਿੱਲੀ ਰੱਖਣੀ ਹੈ ਸਿਰਫ, ਧਰਤੀ ਨੂੰ ਆਪਾਂ ਚਿੱਟੀ ਨਹੀਂ ਹੋਣ ਦੇਣਾ ਬਹੁਤੀ, ਸਿਰਫ ਆਪਾਂ ਜੜ੍ਹ ਦੇ ਵਿੱਚ ਨਮੀ ਰੱਖਣੀ ਹੈ। ਅਤੇ ਉਸ ਤਰੀਕੇ ਦੇ ਨਾਲ ਤੁਸੀਂ ਚੌਥੇ ਦਿਨ, ਪੰਜਵੇਂ ਦਿਨ, ਹਫ਼ਤੇ ਦੇ ਵਿੱਚ ਇੱਕ ਪਾਣੀ ਜਾਂ ਦੋ ਪਾਣੀ ਸਿਰਫ ਝੋਨੇ ਨੂੰ ਦੇ ਸਕਦੇ ਹੋ ਅਤੇ ਬਹੁਤ ਵਧੀਆ ਤੁਹਾਡਾ ਅੱਗੇ ਜਾ ਕੇ ਝਾੜ ਆਊਗਾ। ਅਤੇ ਇੱਕ ਫਾਇਦਾ ਕੀ ਹੁੰਦਾ, ਜੇ ਖੇਤ ਦੇ ਵਿੱਚ ਪਾਣੀ ਖੜ੍ਹਾ ਰਹੂਗਾ ਤਾਂ ਆਪਣੇ ਖੇਤ ਦੇ ਵਿੱਚ ਝੋਨੇ ਦੇ ਵਿੱਚ ਬਿਮਾਰੀਆਂ ਦਾ ਅਟੈਕ ਵੀ ਵੱਧ ਹੁੰਦਾ, ਜਿਵੇਂ ਫੰਗਸ ਹੋ ਗਈ, ਹੋਰ ਅਨੇਕਾਂ ਪ੍ਰਕਾਰ ਦੀਆਂ ਬਿਮਾਰੀਆਂ। ਜਿਹੜਾ ਪਾਣੀ ਖੜ੍ਹਾ ਜੇ ਆਪਣੇ ਝੋਨੇ ਦੇ ਵਿੱਚ ਰਹੂਗਾ ਤਾਂ ਬਿਮਾਰੀਆਂ ਦਾ ਅਟੈਕ ਜ਼ਿਆਦਾ ਹੋਊਗਾ। ਇਸ ਕਰਕੇ ਪਾਣੀ ਸੁਕਾਉਣ ਤੋਂ ਬਾਅਦ ਜਿਹੜਾ ਇਹ ਵੀ ਬਹੁਤ ਵੱਡਾ ਫਾਇਦਾ ਹੁੰਦਾ ਵੀ ਆਪਣੇ ਜਿਹੜੇ ਖੇਤ ਦੇ ਵਿੱਚ ਬਿਮਾਰੀ ਘੱਟ ਆਊਗੀ, ਫੰਗਸ ਘੱਟ ਆਊਗੀ ਅਤੇ ਸਾਰੀਆਂ ਬਿਮਾਰੀਆਂ ਦਾ ਅਟੈਕ ਘੱਟ ਹੋਊਗਾ, ਗਰੋਥ ਵਧੀਆ ਕਰੂਗਾ ਆਪਣਾ ਝੋਨਾ। ਅਤੇ ਬਾਕੀ ਆਪਣੀ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਕਰ ਦਿਓ ਅਤੇ ਤੁਹਾਡਾ ਸਾਰਿਆਂ ਦਾ ਮੈਂ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਹੈ ਕਿਸਾਨ ਭਰਾਵੋ। ਅਤੇ ਆਪਣੇ ਝੋਨੇ ਦੀ ਹੁਣ ਕਿਸਾਨ ਭਰਾਵੋ ਤੁਸੀਂ ਗਰੋਥ ਦੇਖ ਸਕਦੇ ਹੋ। ਪਹਿਲਾਂ ਆਪਣਾ ਝੋਨਾ ਵੀ ਗਰੋਥ ਘੱਟ ਕਰ ਰਿਹਾ ਸੀ, ਜਦੋਂ ਪਾਣੀ ਸੁਕਾਉਣ ਤੋਂ ਬਾਅਦ ਹੁਣ ਇੱਕ ਸਾਰ ਜਿਹੜਾ ਬਰਾਬਰ ਕੱਦ ਵੀ ਕਰ ਗਿਆ ਅਤੇ ਬੂਟਾ ਵੀ ਹੁਣ ਵਧੀਆ ਮਾਰ ਰਿਹਾ। ਜਿੰਨਾ ਬੂਟਾ ਇੱਕ ਮਹੀਨੇ ਦੇ ਵਿੱਚ ਆਪਣੇ ਝੋਨੇ ਨੇ ਮਾਰਿਆ ਸੀ, ਉਹ ਉਨਾ ਜ਼ਿਆਦਾ ਹੁਣ ਟਿਲਰਿੰਗ ਜਿਹੜੀ ਇੱਕ ਹਫ਼ਤੇ ਦੇ ਵਿੱਚ ਪੂਰੀ ਕਰ ਗਿਆ ਆਪਣਾ ਝੋਨਾ, ਅਤੇ ਬਹੁਤ ਬੈਨੀਫਿਟ ਮਿਲਣਗੇ। ਅਤੇ ਸਤਿ ਸ਼੍ਰੀ ਅਕਾਲ ਜੀ।